ਤੇ ਜਿਹੜਾ ਇਹਨਾਂ ਨੂੰ ਗਦਾਰਾਂ ਨੂੰ ਪਨਾਹ ਦਊਗਾ, ਉਹ ਸਾਡਾ ਪੱਕਾ ਦੁਸ਼ਮਣ ਹੈ। ਜੱਸਾ ਸਿੰਘ ਹੋਇਆ, ਮਣੀ ਸਿੰਘ ਹੋਇਆ, ਬੂਟਾ ਸਿੰਘ ਹੋਇਆ, ਤੇ ਉਹਦੇ ਨਾਲ ਵੀ ਨਜਿੱਠਿਆ ਜਾਊਗਾ ਜਿਹੜਾ ਸਾਡੇ ਦੁਸ਼ਮਣਾਂ ਨੂੰ ਰੱਖੂਗਾ ਆਪਦੇ ਕੋਲ, ਉਹ ਸਾਡਾ ਪੱਕਾ ਦੁਸ਼ਮਣ ਹੈ। ਬਹਾਦਰ ਆਂ ਤੇ ਜਰਾ ਹੁਣ ਮੈਦਾਨ 'ਚ ਵੀ ਭੌਂਕ ਕੇ ਵਿਖਾ, ਮੈਦਾਨ 'ਚ ਵੀ ਸਾਨੂੰ ਟੱਕਰ। ਤੂੰ ਬਚ ਗਿਆ ਹੈ ਟਿੱਬੀ ਦੇ ਵਿੱਚ, ਕਿਉਂਕਿ ਅਸੀਂ ਇੱਥੇ ਨਹੀਂ ਸੀ ਹੈਗੇ। ਇਹ ਕਹਿੰਦਾ ਗੰਡਾਸੇ ਚੁੱਕੀ ਫਿਰਦੇ ਨੇ, ਚਲਾਉਣੇ ਨਹੀਂ ਆਉਂਦੇ। ਇਹਨੂੰ ਚਲਾ ਕੇ ਵਿਖਾਈਏ ਵੀ ਕਿਸ ਤਰ੍ਹਾਂ ਗੰਡਾਸੇ ਚੱਲਦੇ ਆ। ਇਹ ਕਦੀ ਕਿਸੇ ਦੇ ਪਲਾਟ ਤੇ ਕਬਜ਼ਾ ਕਰਦਾ ਜਾ ਕੇ, ਕਦੀ ਕਿਸੇ ਦੀ ਜ਼ਮੀਨ ਤੇ ਕਬਜ਼ਾ ਕਰਦਾ। ਤੇ ਅਸੀਂ ਬ- ਬੇਨਤੀ ਕਰਦੇ ਵੀ ਜਿਹਦੀ ਵੀ ਕਿਸੇ ਦੀ ਜ਼ਮੀਨ ਤੇ ਇਹ ਕਬਜ਼ਾ ਕਰਨ ਜਾਵੇ ਜਾਂ ਕਿਸੇ ਦੇ ਪਲਾਟ ਤੇ ਕਬਜ਼ਾ ਕਰਨ ਜਾਵੇ, ਸਾਨੂੰ ਇੱਕ ਵਾਰੀ ਜ਼ਰੂਰੀ ਦੱਸਿਓ ਜੇ, ਤਾਂ ਕਿ ਅਸੀਂ ਇਹਨੂੰ ਜਿਹੜਾ ਸਮਝਾ ਸਕੀਏ ਵੀ ਕਬਜ਼ੇ ਕਿੱਦਾਂ ਲਈਦੇ ਆ। ਜਿੱਥੇ ਵੀ ਤੂੰ ਕਬਜ਼ੇ ਤੇ ਜਾਏਂਗਾ ਤੇ ਸਾਨੂੰ ਪਤਾ ਲੱਗੇ ਸਹੀ ਵੀ ਤੂੰ ਉੱਥੇ ਜਾਣਾ, ਤੇ ਅਸੀਂ ਤੈਨੂੰ ਉੱਥੇ ਘੇਰਾਂਗੇ। ਤੂੰ ਲੋਕਾਂ ਨੂੰ ਬਹੁਤ ਤੰਗ ਕਰ ਛੱਡਿਆ, ਕਿਸੇ ਦੀ ਜ਼ਮੀਨ ਤੇ ਕਬਜ਼ਾ ਕਰਦਾ, ਕਿਸੇ ਦੇ ਪਲਾਟ ਤੇ ਕਰਦਾ। ਹੁਣ ਤੇਰੀ ਇਹ ਜ਼ਿਆਦਾ ਚਿਰ ਦਾਦਾਗਿਰੀ ਨਹੀਂ ਚੱਲਣੀ। ਡੰਕੇ ਦੀ ਚੋਟ ਤੇ ਐਲਾਨ ਕਰਦੇ ਆ ਵੀ ਇਹਨਾਂ ਨੂੰ ਅਸੀਂ ਬਦਮਾਸ਼ੀ ਨਹੀਂ ਕਰਨ ਦੇਣੀ। ਹੁਣ ਬੜੀ ਕਰ ਲਈ ਇਹਨਾਂ ਨੇ। ਜਿੱਥੇ ਵੀ ਕਿਤੇ ਇਹ ਕਬਜ਼ੇ ਤੇ ਜਾਏਗਾ, ਇਹਨੂੰ ਮੂੰਹ ਤੋੜਵਾਂ ਜਵਾਬ ਦਵਾਂਗੇ।
ਵੀ ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਦਲ ਪੰਥ ਦੀਆਂ ਛਾਉਣੀਆਂ ਦੇ ਉੱਤੇ ਕੱਚੇ ਪਿੱਲੇ ਬੰਦਿਆਂ ਨੂੰ ਬਿਠਾ ਕਰਕੇ ਪਨਾਹ ਦਿੰਦੇ ਆ, ਗੁਰੂ ਸਾਹਿਬ ਦੀ ਬੇਅਦਬੀ ਨਾਲ ਕੋਈ ਮਤਲਬ ਨਹੀਂ ਵੀ ਗੁਰਦੁਆਰਿਆਂ ਦੇ ਉੱਤੇ ਕਬਜ਼ੇ ਕਰਨੇ ਬਾਣੇ ਦੀ ਆੜ ਦੇ ਵਿੱਚ, ਤੇ ਆਪਣੀਆਂ ਹਰਕਤਾਂ ਤੋਂ ਬਾਜ਼ ਆਓ। ਅਤੇ ਜਿਹੜਾ ਤੁਸੀਂ ਧੱਕਾ ਕਰਦੇ ਹੋ ਹਰ ਥਾਂ ਤੇ ਜਾ ਕੇ, ਉਹ ਗਰਾਊਂਡ ਲੈਵਲ ਤੇ ਪਤਾ ਲੱਗਦਾ ਵੀ ਕੀ ਕੀ ਭਾਅ ਤੋਲਦੀ ਹੈ। ਤੇ ਦੂਸਰੀ ਧਿਰ ਸਾਡੇ ਕੋਲੇ ਆਓ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਕਬਜ਼ਾ ਕਿਵੇਂ ਲਈਦਾ।
ਮਿਸਲ ਸ਼ਹੀਦਾਂ ਸਰਨਾ ਦਲ ਰਾਜਸਥਾਨ ਜਥੇਦਾਰ ਜਨਰਲ ਜੋਰਾਵਰ ਸਿੰਘ ਜੀ, ਉਹਨਾਂ ਦੀ ਮਿਸਲ ਦੇ ਮੁਖੀ ਜਥੇਦਾਰ ਸਿੰਘ ਸਾਹਿਬ ਜਥੇਦਾਰ ਬਾਬਾ ਹਰਪ੍ਰੀਤ ਸਿੰਘ ਜੀ ਧੌਲੀਪਾਲ, ਇਹਨਾਂ ਵੱਲੋਂ ਸਰਬੱਤ ਸੰਗਤ ਨੂੰ ਸੂਚਿਤ ਕੀਤਾ ਜਾਂਦਾ ਹੈ ਵੀ ਆਹ ਇੱਕ ਨਾ ਹਨੂਮਾਨਗੜ੍ਹ ਦੇ ਵਿੱਚ ਬੂਟੇ ਨਾਮ ਦਾ ਇੱਕ ਕਾਣਾ ਜਿਹਾ ਹੈਗਾ, ਬੂਟਾ ਕਾਣਾ। ਇਹ ਕਦੀ ਕਿਸੇ ਦੇ ਪਲਾਟ ਤੇ ਕਬਜ਼ਾ ਕਰਦਾ ਜਾ ਕੇ, ਕਦੀ ਕਿਸੇ ਦੀ ਜ਼ਮੀਨ ਤੇ ਕਬਜ਼ਾ ਕਰਦਾ। ਤੇ ਅਸੀਂ ਬ- ਬੇਨਤੀ ਕਰਦੇ ਵੀ ਜਿਹਦੀ ਵੀ ਕਿਸੇ ਦੀ ਜ਼ਮੀਨ ਤੇ ਇਹ ਕਬਜ਼ਾ ਕਰਨ ਜਾਵੇ ਜਾਂ ਕਿਸੇ ਦੇ ਪਲਾਟ ਤੇ ਕਬਜ਼ਾ ਕਰਨ ਜਾਵੇ, ਸਾਨੂੰ ਇੱਕ ਵਾਰੀ ਜ਼ਰੂਰੀ ਦੱਸਿਓ ਜੇ, ਤਾਂ ਕਿ ਅਸੀਂ ਇਹਨੂੰ ਜਿਹੜਾ ਸਮਝਾ ਸਕੀਏ ਵੀ ਕਬਜ਼ੇ ਕਿੱਦਾਂ ਲਈਦੇ ਆ। ਇਹ ਕਹਿੰਦਾ ਗੰਡਾਸੇ ਚੁੱਕੀ ਫਿਰਦੇ ਨੇ, ਚਲਾਉਣੇ ਨਹੀਂ ਆਉਂਦੇ। ਇਹਨੂੰ ਚਲਾ ਕੇ ਵਿਖਾਈਏ ਵੀ ਕਿਸ ਤਰ੍ਹਾਂ ਗੰਡਾਸੇ ਚੱਲਦੇ ਆ। ਤੇ ਬੂਟਿਆ, ਤੈਨੂੰ ਇੱਕ ਗੱਲ ਦੱਸ ਦਈਏ, ਤੂੰ ਅੱਗੇ ਫੇਸਬੁੱਕ ਤੇ ਬੜਾ ਭੌਂਕ ਲਿਆ ਏ, ਤੂੰ WhatsApp ਤੇ ਗਰੁੱਪਾਂ 'ਚ ਬੜਾ ਭੌਂਕ ਲਿਆ ਏ, ਕਿ ਜੇ ਬਹਾਦਰ ਆ ਤੇ ਜਰਾ ਹੁਣ ਮੈਦਾਨ 'ਚ ਵੀ ਭੌਂਕ ਕੇ ਵਿਖਾ, ਮੈਦਾਨ 'ਚ ਵੀ ਸਾਨੂੰ ਟੱਕਰ। ਤੂੰ ਬਚ ਗਿਆ ਏ ਟਿੱਬੀ ਦੇ ਵਿੱਚ, ਕਿਉਂਕਿ ਅਸੀਂ ਇੱਥੇ ਨਹੀਂ ਸੀ ਹੈਗੇ, ਤੇ ਤੈਨੂੰ ਉੱਥੇ ਵੀ ਘੇਰਨਾ ਸੀ। ਜਿੱਥੇ ਵੀ ਤੂੰ ਕਬਜ਼ੇ ਤੇ ਜਾਏਂਗਾ ਤੇ ਸਾਨੂੰ ਪਤਾ ਲੱਗੇ ਸਹੀ ਵੀ ਤੂੰ ਉੱਥੇ ਜਾਣਾ, ਤੇ ਅਸੀਂ ਤੈਨੂੰ ਉੱਥੇ ਘੇਰਾਂਗੇ। ਤੂੰ ਲੋਕਾਂ ਨੂੰ ਬਹੁਤ ਤੰਗ ਕਰ ਛੱਡਿਆ, ਕਿਸੇ ਦੀ ਜ਼ਮੀਨ ਤੇ ਕਬਜ਼ਾ ਕਰਦਾ, ਕਿਸੇ ਦੇ ਪਲਾਟ ਤੇ ਕਰਦਾ। ਹੁਣ ਤੇਰੀ ਇਹ ਜ਼ਿਆਦਾ ਚਿਰ ਦਾਦਾਗਿਰੀ ਨਹੀਂ ਚੱਲਣੀ। ਜਥੇਦਾਰ ਬਾਬਾ ਹਰਪ੍ਰੀਤ ਸਿੰਘ ਜੀ ਸਖਤ ਸਟੈਂਡ ਲੈਣਗੇ ਤੇ ਸਾਰੀ ਫੌਜ ਉਹਨਾਂ ਦੇ ਨਾਲ ਆ। ਤੇ ਜਿਹੜਾ ਇਹਨਾਂ ਨੂੰ ਗਦਾਰਾਂ ਨੂੰ ਪਨਾਹ ਦਊਗਾ, ਉਹ ਸਾਡਾ ਪੱਕਾ ਦੁਸ਼ਮਣ ਹੈ। ਜੱਸਾ ਸਿੰਘ ਹੋਇਆ, ਮਣੀ ਸਿੰਘ ਹੋਇਆ, ਬੂਟਾ ਸਿੰਘ ਹੋਇਆ, ਜਿਹੜਾ ਇਹਨਾਂ ਨੂੰ ਪਨਾਹ ਦੇਵੇਗਾ, ਉਹ ਸਾਡਾ ਪੱਕਾ ਦੁਸ਼ਮਣ ਹੈ ਤੇ ਉਹਦੇ ਨਾਲ ਵੀ ਨਜਿੱਠਿਆ ਜਾਊਗਾ ਜਿਹੜਾ ਸਾਡੇ ਦੁਸ਼ਮਣਾਂ ਨੂੰ ਰੱਖੂਗਾ ਆਪਦੇ ਕੋਲ। ਇਹ ਇਹੀ ਡੰਡੇ ਦੀ ਡੰਕੇ ਦੀ ਚੋਟ ਤੇ ਐਲਾਨ ਕਰਦੇ ਆ ਕਿ ਇਹਨਾਂ ਨੂੰ ਅਸੀਂ ਬਦਮਾਸ਼ੀ ਨਹੀਂ ਕਰਨ ਦੇਣੀ। ਹੁਣ ਬੜੀ ਕਰ ਲਈ ਇਹਨਾਂ ਨੇ। ਜਿੱਥੇ ਵੀ ਕਿਤੇ ਇਹ ਕਬਜ਼ੇ ਤੇ ਜਾਏਗਾ, ਇਹਨੂੰ ਮੂੰਹ ਤੋੜਵਾਂ ਜਵਾਬ ਦਵਾਂਗੇ। ਅੱਗੋਂ ਬਾਬਾ ਜੀ ਕੁਝ ਸ਼ਬਦ ਸੰਗਤ ਨੂੰ ਸੰਬੋਧਨ ਕਰਨਗੇ।
ਰਾਜਸਥਾਨ ਦੀਆਂ ਸੰਗਤਾਂ ਨੂੰ ਬੇਨਤੀ ਕਰਦੇ ਆਂ ਵੀ ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਦਲ ਪੰਥ ਦੀਆਂ ਛਾਉਣੀਆਂ ਦੇ ਉੱਤੇ ਕੱਚੇ ਪਿੱਲੇ ਬੰਦਿਆਂ ਨੂੰ ਬਿਠਾ ਕਰਕੇ ਪਨਾਹ ਦਿੰਦੇ ਆ। ਗੁਰੂ ਸਾਹਿਬ ਦੀ ਬੇਅਦਬੀ ਨਾਲ ਕੋਈ ਮਤਲਬ ਨਹੀਂ ਵੀ ਗੁਰਦੁਆਰਿਆਂ ਦੇ ਉੱਤੇ ਕਬਜ਼ੇ ਕਰਨੇ। ਬਾਣੇ ਦੀ ਆੜ ਦੇ ਵਿੱਚ ਜਿਹਨੂੰ ਕੋਈ ਦਮਾਲੇ ਦੇ ਸ਼ਲੋਕ ਦਾ ਪਤਾ ਨਹੀਂ, ਕੋਈ ਚਾਰ ਪੈਰਾ, ਕੋਈ ਗਤਕੇ ਦਾ, ਕੋਈ ਹੁਕਮਨਾਮਾ, ਫਤਿਹਨਾਮਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ, ਕੋਈ ਨਿਤਨੇਮ ਦਾ, ਕਿਸੇ ਪ੍ਰਕਾਰ ਦੀ ਕੋਈ ਨੌਲੇਜ ਨਹੀਂ, ਕੋਈ ਗੁਰਮਰਿਆਦਾ ਬਾਰੇ ਪਤਾ ਨਹੀਂ, ਉਹ ਬੰਦਿਆਂ ਨੂੰ ਮੰਨ ਲਓ ਵੀ ਜਥੇਦਾਰੀਆਂ ਚੱਕ ਕੇ ਫੜਦੇ ਸਿਰ ਦੇ ਉੱਤੇ, ਪਤਾ ਕਾਸੇ ਦਾ ਨਹੀਂਗਾ। ਇਸ ਕਰਕੇ ਉਹਨਾਂ ਨੂੰ ਸਖਤ ਹਦਾਇਤਾਂ ਸ਼ਬਦਾਂ ਦੇ ਵਿੱਚ ਹਦਾਇਤ ਕਰਦੇ ਆ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਆਓ ਅਤੇ ਜਿਹੜਾ ਤੁਸੀਂ ਮੰਨ ਲਓ ਵੀ ਧੱਕਾ ਕਰਦੇ ਹੋ ਹਰ ਥਾਂ ਤੇ ਜਾ ਕੇ, ਉਹ ਗਰਾਊਂਡ ਲੈਵਲ ਤੇ ਪਤਾ ਲੱਗਦਾ ਵੀ ਕੀ- ਕੀ- ਕੀ ਭਾਅ ਤੁਲਦੀ ਹੈ। ਸੋ ਉਹਨਾਂ ਨੂੰ ਬੇਨਤੀ ਹੈ ਸੰਗਤ ਨੂੰ ਵੀ ਵੀ ਇਹਨਾਂ ਨੂੰ ਮੂੰਹ ਨਾ ਲਾਓ ਤੇ ਜਿਹਦੇ ਜਾਂਦੇ ਆ ਤੇ ਦੂਸਰੀ ਧਿਰ ਸਾਡੇ ਕੋਲੇ ਆਓ ਤੇ ਫਿਰ ਇਹਨਾਂ ਨੂੰ ਦੱਸਾਂਗੇ ਵੀ ਕਬਜ਼ਾ ਕਿਵੇਂ ਲਈਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ। ਗਾਣੇ ਜਾਵੇ, ਨਿਹਾਲ ਜਾਵੇ, ਸ਼ਹੀਦਾਂ ਨੂੰ ਪਾਵੇ।
ਇਹ ਕਰੇ ਜਾਵੇ ਦਸ਼ਮੇਸ਼ ਚਰਨਾਂ ਦਾ ਉਹਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।